ਅੱਜ ਦੀ ਆਪਣੀ ਵੀਡੀਓ 'ਚ ਜਿਹੜੀ ਆਪਾਂ ਕੋਠੀ ਲੈ ਕੇ ਪਹੁੰਚੇ ਆ, ਤੁਹਾਨੂੰ ਪਹਿਲੀ ਅੱਖੀ ਕੋਠੀ ਹੈ ਜਿਹੜੀ ਪਸੰਦ ਆ ਜੂਗੀ। ਤੁਸੀਂ ਸਾਰੇ ਕੋਠੀ ਨੂੰ ਦੇਖ ਕੇ ਖੁਸ਼ ਹੋ ਜਾਓਗੇ। ਬਹੁਤ ਜ਼ਿਆਦਾ ਰੀਝਾਂ ਨਾਲ ਕੋਠੀ ਹੈ ਜਿਹੜੀ ਤਿਆਰ ਕਰਵਾਈ ਹੋਈ ਹੈ ਓਨਰ ਨੇ। ਤੇ ਪੂਰੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਓ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ, ਘਰ, ਮਕਾਨ ਕਿਸੇ ਵੀ ਏਰੀਆ 'ਚ ਤੁਹਾਡੇ ਕੋਲੇ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣਾ ਵੱਟਸਅੱਪ ਨੰਬਰ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਹੈ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ ਤੁਹਾਨੂੰ ਮਿਲ ਗਿਆ ਹੋਊਗਾ। ਤੇ ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਭੇਜੋ, ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿਹੜੀ ਕੋਠੀ ਅੱਜ ਆਪਾਂ ਇਹ ਲੈ ਕੇ ਪਹੁੰਚੇ ਹਾਂ, ਸਕਰੀਨ ਤੇ ਚੱਲ ਰਹੀ ਆ। ਪਹਿਲਾਂ ਤੁਸੀਂ ਵੀਡੀਓ ਚੈੱਕ ਕਰੋ, ਕੋਠੀ ਨੂੰ ਪਹਿਲਾਂ ਦੇਖੋ ਤੇ ਫਿਰ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਿਓ ਤੁਹਾਨੂੰ ਕੋਠੀ ਕਿਵੇਂ ਦੀ ਲੱਗੀ। ਬਾਕੀ ਬਾਹਰੋਂ ਦੇਖੋ, ਅੰਦਰੋਂ ਤੁਹਾਨੂੰ ਸਾਰਾ ਕੁਝ ਆਪਾਂ ਦਿਖਾਵਾਂਗੇ, ਕੱਲਾ ਕੱਲਾ ਬੈੱਡਰੂਮ, ਉੱਪਰੋਂ ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲੂਗਾ। ਬਾਕੀ ਮੇਨ ਗੇਟ ਤੋਂ ਲੈ ਕੇ ਅੰਦਰ ਬਾਹਰੋਂ ਇਹਨਾਂ ਨੇ ਪੂਰੀ ਵੀਡੀਓ ਆਪਣੇ ਕੋਲੇ ਬਣਾ ਕੇ ਭੇਜੀ ਆ। ਇਹਨਾਂ ਨੇ ਵੀਡੀਓ ਵੀ ਬਹੁਤ ਸ਼ੌਂਕ ਨਾਲ ਬਣਾ ਕੇ ਭੇਜੀ ਆ। ਸਾਰੀ ਜਿਹੜੀ ਇਹ ਕੋਠੀ ਹੈ ਨਕਸ਼ੇ ਤੇ ਤਿਆਰ ਹੋਈ ਹੈ, ਨਕਸ਼ੇ ਤੇ ਬਣੀ ਹੋਈ ਹੈ। ਬਹੁਤ ਸੋਹਣਾ ਕੋਠੀ ਦਾ ਨਕਸ਼ਾ ਹੈ। ਜੇ ਕਿਸੇ ਨੇ ਕੋਠੀ ਪਾਉਣੀ ਹੈ ਤਾਂ ਇਹ ਨਕਸ਼ਾ ਤੁਸੀਂ ਲੈ ਸਕਦੇ ਹੋ, ਬਹੁਤ ਪਿਆਰਾ ਨਕਸ਼ਾ ਹੈ। ਤੇ ਕੋਠੀ ਇਹ ਸੇਲ ਵਾਸਤੇ ਹੈ ਜੀ। ਜੇ ਕਿਸੇ ਨੇ ਕੋਠੀ ਇਹ ਖਰੀਦਣੀ ਹੋਵੇ ਤਾਂ ਸਾਰਾ ਕੁਝ ਅੱਗੇ ਤੁਹਾਨੂੰ ਮਿਲ ਜੂਗਾ, ਮਾਲਕ ਦਾ ਮੋਬਾਈਲ ਨੰਬਰ, ਲੋਕੇਸ਼ਨ ਸਾਰਾ ਕੁਝ ਆਪਾਂ ਦੱਸਾਂਗੇ। ਬਾਕੀ ਜਿੰਨੀ ਕੁ ਵੀਡੀਓ ਤੁਸੀਂ ਦੇਖੀ ਹੈ ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਤੁਸੀਂ ਐਸਟੀਮੇਟ ਲਾ ਲਿਆ ਹੋਊਗਾ ਵੀ ਅੰਦਰੋਂ ਕੋਠੀ ਹੈ ਜਿਹੜੀ ਕਿਵੇਂ ਦੀ ਹੋਵੇਗੀ। ਬਾਕੀ ਜਿਹੜੇ ਗੇਟ ਵਗੈਰਾ ਲੱਗੇ ਹੋਏ ਨੇ ਸਾਰੇ ਬਹੁਤ ਸ਼ੌਂਕ ਨਾਲ ਮਤਲਬ ਕਿ ਇਹਨਾਂ ਨੇ ਲਗਵਾਏ ਹੋਏ ਨੇ। ਜੋ ਵੀ ਡਿਜ਼ਾਈਨ, ਸਮਾਈਕਾ, ਜੋ ਕੁਝ ਵੀ ਲੱਗਿਆ ਹੋਇਆ ਬਹੁਤ ਵਧੀਆ ਆਪਾਂ ਨੂੰ ਮਿਲ ਜੂਗਾ। ਤੇ ਪੂਰੀ ਆਪਾਂ ਗੱਲ ਕਰਦੇ ਹਾਂ ਜੀ, ਅੰਦਰ ਆਪਾਂ ਪਹੁੰਚ ਗਏ। ਇਹ ਸਾਰਾ ਆਪਾਂ ਨੂੰ ਲੋਬੀ ਏਰੀਆ ਦੇਖਣ ਨੂੰ ਮਿਲ ਜੂਗਾ ਤੇ ਕੱਲੀ ਕੱਲੀ ਆਪਾਂ ਗੱਲ ਕਰਾਂਗੇ ਜੀ। ਲੋਬੀ ਏਰੀਆ ਤੁਸੀਂ ਪਹਿਲਾਂ ਚੈੱਕ ਕਰ ਲਓ ਤੇ ਜੋ ਵੀ ਰੰਗ ਵਗੈਰਾ ਹੋਇਆਗਾ ਉਹ ਤੁਸੀਂ ਦੇਖ ਲਓ, ਬਹੁਤ ਵਧੀਆ ਆਪਾਂ ਨੂੰ ਰੰਗ ਮਿਲ ਜੂਗਾ। ਜਿਹੜਾ ਕਿਚਨ ਬਣਿਆ ਹੋਇਆ ਬਹੁਤ ਪਿਆਰਾ ਆਪਾਂ ਨੂੰ ਕਿਚਨ ਮਿਲ ਜੂਗਾ। ਸਾਰਾ ਕੰਮ ਟੋਟਲ ਕਿਚਨ ਦੇ ਅੰਦਰੋਂ ਹੋਇਆਗਾ ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਤੇ ਜਿਹੜੇ ਮਾਲਕ ਨੇ ਕੋਠੀ ਦੇ ਬਹੁਤ ਜ਼ਿਆਦਾ ਸ਼ੌਕੀਨ ਨੇ, ਬਹੁਤ ਰੀਝਾਂ ਨਾਲ ਕੋਠੀ ਹੈ ਜਿਹੜੀ ਆਪਦੀ ਤਿਆਰ ਕਰਵਾਈ ਹੋਈ ਹੈ। ਬਾਕੀ ਮਾਡਰਨ ਤਰੀਕੇ ਨਾਲ ਕੋਠੀ ਹੈ ਜਿਹੜੀ ਸਾਰੀ ਕੰਪਲੀਟ ਹੋਈ ਹੈ। ਬਾਕੀ ਲਾਈਟਿੰਗ ਦਾ ਟੋਟਲ ਕੰਮ ਆਪਾਂ ਨੂੰ ਵਧੀਆ ਮਿਲ ਜੂਗਾ। ਤੇ ਜੋ ਵੀ ਉੱਪਰੋਂ ਛੱਤ ਦਾ ਡਿਜ਼ਾਈਨ ਹੈ, ਡਾਊਨ ਸੀਲਿੰਗ ਜਿਹੜੀ ਕਰਵਾਈ ਹੋਈ ਹੈ, ਜਿੰਨੀਆਂ ਲਾਈਟਿੰਗ ਹੋਈ ਹੈ, ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ। ਤੇ ਜਿੰਨਾ ਕੰਮ ਹੋਇਆਗਾ, ਜਿੰਨਾ ਸਮਾਨ ਲੱਗਿਆ ਹੋਇਆ, ਪੂਰਾ ਵਧੀਆ ਕੁਆਲਿਟੀ ਦਾ ਇਹਨਾਂ ਨੇ ਸਾਰੀ ਕੋਠੀ ਦੇ ਵਿੱਚ ਲਗਵਾਇਆ ਹੋਇਆ। ਬਾਕੀ ਜਿਹੜੇ ਲੋਕ ਵਗੈਰਾ ਲੱਗੇ ਹੋਏ ਨੇ, ਸਾਰੇ ਹੈਂਡਲ ਲੋਕ ਆਪਾਂ ਨੂੰ ਮਿਲ ਜਾਣਗੇ, ਜੋੜੀਆਂ ਨੂੰ, ਗੇਟਾਂ ਨੂੰ ਜਿਹੜੇ ਲੱਗੇ ਹੋਏ ਨੇ। ਤੇ ਪਹਿਲਾ ਬੈੱਡਰੂਮ ਤੁਸੀਂ ਦੇਖੋ ਜੀ, ਬਹੁਤ ਵਧੀਆ ਸ਼ੌਂਕ ਨਾਲ ਤਿਆਰ ਕਰਵਾਇਆ ਹੋਇਆ। ਪੂਰੇ ਬੈੱਡਰੂਮ ਦੀ ਇਹਨਾਂ ਨੇ ਬਹੁਤ ਵਧੀਆ ਵੀਡੀਓ ਬਣਾਈ ਹੈ। ਬਾਕੀ ਉੱਪਰੋਂ ਛੱਤ ਦੇਖ ਲਓ, ਪੀਓਪੀ ਵਗੈਰਾ ਸਾਰਾ ਕੁਝ ਆਪਾਂ ਨੂੰ ਟੋਟਲ ਵਧੀਆ ਮਿਲ ਜੂਗਾ।
ਪੂਰੀ ਦੀ ਪੂਰੀ ਕੋਠੀ ਇਹਨਾਂ ਨੇ ਬਹੁਤ ਸੋਹਣੀ ਤਿਆਰ ਕਰਵਾਈ ਹੋਈ ਹੈ। ਜੇ ਆਪਾਂ ਨੀਚੇ ਗੱਲ ਕਰੀਏ, ਥੱਲੇ ਗੱਲ ਕਰੀਏ ਫਰਸ਼ ਦੀ, ਤਾਂ ਟੋਟਲ ਆਪਾਂ ਨੂੰ ਫਲੋਰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ। ਤੇ ਮਾਲਕ ਨੇ ਦੱਸਿਆ ਵੀ ਹੈ ਜਿੰਨੀਆਂ ਫਲੋਰ ਟਾਈਲਾਂ ਲੱਗੀਆਂ ਹੋਈਆਂ ਵਧੀਆ ਕੁਆਲਿਟੀ ਦੀਆਂ ਲਗਵਾਈਆਂ ਹੋਈਆਂ, ਕੋਈ ਐਦਾਂ ਨਹੀਂ ਹੈਗਾ ਵੀ ਟੈਂਪਰੇਰੀ ਜਿਹਾ ਕੰਮ ਹੋਇਆਗਾ। ਤੇ ਬੈੱਡਰੂਮ ਜਿਹੜਾ ਆਪਾਂ ਨੂੰ ਇਹ ਦੇਖਣ ਨੂੰ ਮਿਲੂਗਾ, ਇਹਦੇ ਨਾਲ ਅਟੈਚ ਆਪਾਂ ਨੂੰ ਬਾਥਰੂਮ ਮਿਲ ਜੂਗਾ। ਤੇ ਬਾਥਰੂਮ ਦਾ ਜਿਹੜਾ ਦਰਵਾਜ਼ਾ ਲੱਗਿਆ ਹੋਇਆ ਇਹ ਵੀ ਤੁਸੀਂ ਦੇਖ ਲਓ। ਬਾਕੀ ਅੰਦਰੋਂ ਜਿੰਨਾ ਸਮਾਨ ਲੱਗਿਆ ਹੋਇਆ ਵਧੀਆ ਕੁਆਲਿਟੀ ਦਾ ਇਹਨਾਂ ਨੇ ਲਗਵਾਇਆ ਹੋਇਆ। ਤੇ ਇਹਦੇ ਨਾਲ ਆਪਾਂ ਨੂੰ ਇੱਕ ਪਾਸੇ ਸਪੇਸ ਵੀ ਮਿਲ ਜੂਗੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਤੇ ਵੀਡੀਓ ਇਹਨਾਂ ਨੇ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਹੈ, ਕੱਲਾ ਕੱਲਾ ਕੰਮ ਵਧੀਆ ਆਪਾਂ ਨੂੰ ਕੀਤਾ ਕਰਾਇਆ ਮਿਲ ਜੂਗਾ। ਜੇ ਆਪਾਂ ਗੱਲ ਕਰੀਏ ਜਗ੍ਹਾ ਦੀ ਤਾਂ ਟੋਟਲ ਪੰਜ ਮਰਲੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ, ਪੰਜ ਮਰਲੇ ਜਗ੍ਹਾ ਆਪਾਂ ਨੂੰ ਮਿਲੂਗੀ। ਤੇ ਜਗ੍ਹਾ ਵੀ ਬਹੁਤ ਵਧੀਆ ਜੀ, ਲੋਕੇਸ਼ਨ ਵੀ ਬਹੁਤ ਵਧੀਆ ਹੈ। ਬਾਕੀ ਸੈਕੰਡ ਵਾਲਾ ਇਹ ਆ ਗਿਆ ਜੀ ਬੈੱਡਰੂਮ, ਇਹ ਵੀ ਤੁਸੀਂ ਚੈੱਕ ਕਰੋ, ਇਹਦੇ ਨਾਲ ਵੀ ਆਪਾਂ ਨੂੰ ਅਟੈਚ ਬਾਥਰੂਮ ਮਿਲ ਜੂਗਾ ਜੀ। ਬਾਕੀ ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀਗਾ ਜਿਹੜੇ ਜੋੜੀਆਂ ਦਰਵਾਜ਼ੇ ਜਿੰਨੇ ਨੇ ਉਹ ਆਪਾਂ ਨੂੰ ਵਧੀਆ ਮਿਲ ਜਾਣਗੇ ਤੇ ਹੈਂਡਲ ਲੋਕ ਸਾਰੇ ਲੱਗੇ ਹੋਏ ਨੇ। ਤੇ ਜਿਹੜਾ ਇਹ ਬੈੱਡਰੂਮ ਹੈ ਇਹਦੇ ਨਾਲ ਆਪਾਂ ਨੂੰ ਇੱਕ ਡਰੈਸਿੰਗ ਏਰੀਆ ਵੀ ਮਿਲ ਜੂਗਾ। ਇਹਨੂੰ ਸਟੋਰ ਦੀ ਤਰ੍ਹਾਂ ਬਣਾਉਣਾ ਤਾਂ ਸਟੋਰ ਵੀ ਹੈ ਜੀ, ਤੇ ਡਰੈਸਿੰਗ ਏਰੀਆ ਤਾਂ ਵੈਸੇ ਹੈ ਹੀ ਹੈ ਜੀ। ਤੇ ਇੱਕ ਆਪਾਂ ਨੂੰ ਇਹ ਤੁਸੀਂ ਜਿਵੇਂ ਕਿ ਦੇਖ ਰਹੇ ਹੋ ਬਾਥਰੂਮ ਮਿਲ ਜੂਗਾ ਅਟੈਚ, ਦੋ ਬੈੱਡਰੂਮ ਟੋਟਲ ਆਪਾਂ ਨੂੰ ਮਿਲ ਜਾਣਗੇ, ਦੋਵਾਂ ਨਾਲ ਅਟੈਚ ਆਪਾਂ ਨੂੰ ਬਾਥਰੂਮ ਮਿਲ ਜਾਣਗੇ। ਬਾਕੀ ਵੀਡੀਓ ਤੁਸੀਂ ਦੇਖ ਰਹੇ ਹੋ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਤੁਹਾਡਾ ਆਪਦਾ ਆਪਣਾ ਚੈਨਲ ਹੈ ਜੀ home sale market. ਡੇਲੀ ਆਪਾਂ ਵੀਡੀਓ ਲੈ ਕੇ ਪਹੁੰਚਦੇ ਰਹਿੰਦੇ ਹਾਂ। ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਕਿਵੇਂ ਦੀ ਤੁਹਾਨੂੰ ਕੋਠੀ ਲੱਗ ਰਹੀ ਹੈ, ਕਿਵੇਂ ਦੀ ਵੀਡੀਓ ਲੱਗ ਰਹੀ ਹੈ ਤੇ ਆਪਣਾ ਚੈਨਲ ਤੁਹਾਨੂੰ ਕਿਵੇਂ ਦਾ ਲੱਗਦਾ, ਸਾਰਾ ਕੁਝ ਕਮੈਂਟ ਨਾਲ ਦੀ ਨਾਲ ਕਰਦੇ ਰਿਹਾ ਕਰੋ ਜੀ ਤੇ ਆਪਦੀ ਐਡਵਾਈਜ਼ ਦਿੰਦੇ ਰਿਹਾ ਕਰੋ ਤੇ ਜਰੂਰ ਕਮੈਂਟ ਕਰੋ ਚਲਦੀ ਚਲਦੀ ਵੀਡੀਓ 'ਚ। ਤੇ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਤਾਂ ਨੀਚੇ ਇੱਕ ਲਾਈਕ ਦਾ ਬਟਨ ਹੈ, ਉਹਨੂੰ ਵੀ ਜਰੂਰ ਦੱਬ ਦਿਓ। ਮੈਨੂੰ ਪੱਕਾ ਪਤਾ ਜੀ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਤੇ ਕੋਠੀ ਵੀ ਤੁਹਾਨੂੰ ਬਹੁਤ ਚੰਗੀ ਲੱਗੀ ਹੈ, ਤੇ ਲਾਈਕ ਕਰਨਾ ਨਾ ਭੁੱਲਿਓ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ, ਘਰ, ਮਕਾਨ ਤੁਹਾਡੇ ਕੋਲੇ ਹੈ ਵੇਚਣ ਵਾਸਤੇ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ। ਆਪਣਾ WhatsApp number ਜਿਹੜਾ ਹੈਗਾ ਉੱਪਰ ਪੂਰੀ ਵੀਡੀਓ 'ਚ ਚੱਲਦਾ ਰਹਿੰਦਾ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਤੇ ਆਪਣੇ ਕੋਲੇ ਭੇਜ ਦਿਓ, ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ ਜੀ। ਤੇ ਆਪਣੇ ਕੋਲੇ ਜਿਹੜੀ ਇਹ ਕੋਠੀ ਪਹੁੰਚੀ ਹੈ ਹੁਸ਼ਿਆਰਪੁਰ ਏਰੀਆ 'ਚ ਪਹੁੰਚੀ ਹੈ, ਖਾਸ ਹੁਸ਼ਿਆਰਪੁਰ ਏਰੀਆ 'ਚ ਕੋਠੀ ਹੈ। ਤੇ ਜਗ੍ਹਾ ਤੁਹਾਨੂੰ ਮੈਂ ਕਨਫਰਮ ਪਹਿਲਾਂ ਕਰਵਾਈ ਦਿੱਤੀ ਸੀਗੀ, ਪੰਜ ਮਰਲੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ। ਜਗ੍ਹਾ ਜਿਹੜੀ ਆਪਾਂ ਨੂੰ ਮਿਲੂਗੀ ਰਜਿਸਟਰੀ ਵਾਲੀ ਮਿਲੂਗੀ।
ਤੇ ਪਾਣੀ ਦੀ ਪੂਰੀ ਵਧੀਆ ਸਪਲਾਈ ਹੈ ਜੀ, ਚੌਵੀ ਘੰਟੇ ਪਾਣੀ ਆਉਂਦਾ ਰਹਿੰਦਾ ਹੈਗਾ। ਤੇ ਅੰਦਰੋਂ ਸਾਰਾ ਕੁਝ ਤੁਸੀਂ ਦੇਖ ਹੀ ਲਿਆ ਸੀਗਾ ਕੀ ਕੁਝ ਬਣਿਆ ਹੋਇਆ, ਠੀਕ ਹੈ ਜੀ। ਦੋ ਬੈੱਡਰੂਮ, ਵਧੀਆ ਲੋਬੀ ਤੇ ਕਿਚਨ, ਸਾਰਾ ਕੁਝ ਤੁਸੀਂ ਦੇਖ ਲਿਆ ਸੀ। ਵੀਡੀਓ ਇਹਨਾਂ ਨੇ ਬਹੁਤ ਵਧੀਆ ਤੇ ਬਹੁਤ ਵਧੀਆ ਕੁਆਲਿਟੀ ਨਾਲ ਬਣਾਈ, ਬਹੁਤ ਵਧੀਆ ਵੀਡੀਓ ਮੈਨੂੰ ਪਸੰਦ ਆਈ ਸੀ। ਜਿੰਨੇ ਤੁਸੀਂ ਦੇਖ ਰਹੇ ਹੋ ਜਿਵੇਂ ਇਹਨਾਂ ਨੇ ਵੀਡੀਓ ਬਣਾ ਕੇ ਭੇਜੀ ਹੈ, ਕਿਸੇ ਨੇ ਸੇਲ ਕਰਨੀ ਆਪਦੀ ਕੋਠੀ ਘਰ ਕਿਹੋ ਜਿਹਾ ਵੀ ਹੈ ਜੀ, ਕਿਸੇ ਵੀ ਏਰੀਆ 'ਚ ਆਪਣੇ ਕੋਲ ਐਵੇਂ ਦੀ ਵੀਡੀਓ ਬਣਾ ਕੇ ਭੇਜਿਆ ਕਰੋ ਵਧੀਆ ਕੁਆਲਿਟੀ ਨਾਲ ਤੇ ਵਧੀਆ ਫੋਨ ਨਾਲ ਜੀ। ਤੇ ਤੀਹ ਲੱਖ ਰੁਪਈਆ ਡਿਮਾਂਡ ਇਹਨਾਂ ਨੇ ਕੀਤੀ ਹੈ ਜੀ। ਡਿਮਾਂਡ ਤੀਹ ਲੱਖ ਰੁਪਈਆ, ਘਾਟਾ ਵਾਧਾ ਮੌਕੇ ਤੇ ਬਹਿ ਕੇ ਕੀਤਾ ਜਾਊਗਾ। ਜੇ ਕਿਸੇ ਨੂੰ ਕੋਠੀ ਪਸੰਦ ਆਈ ਹੈ ਤਾਂ ਮਾਲਕ ਨਾਲ ਗੱਲ ਲਾਜ਼ਮੀ ਕਰ ਲਿਓ। ਤੇ ਤੀਹ ਲੱਖ ਰੁਪਈਆ ਡਿਮਾਂਡ ਹੈ ਜੀ, ਘਾਟਾ ਵਾਧਾ ਕੀਤਾ ਜਾਊਗਾ, ਮਾਲਕ ਨੇ ਕਿਹਾ ਹੈਗਾ। ਕਿਸੇ ਨੂੰ ਵੀ ਕੋਠੀ ਪਸੰਦ ਆਉਂਦੀ ਹੈ, ਜਿਹਨੂੰ ਵੀ ਕੋਠੀ ਪਸੰਦ ਆਉਂਦੀ ਹੈ, ਮਾਲਕ ਨੇ ਕਿਹਾ ਆ ਜਾਓ ਘਰੇ। ਲੋਕੇਸ਼ਨ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤੀ ਸੀਗੀ, ਹੁਸ਼ਿਆਰਪੁਰ ਏਰੀਆ ਦੇ ਵਿੱਚ ਕੋਠੀ ਬਣੀ ਹੋਈ ਹੈ। ਤੇ ਤੁਸੀਂ ਘਰੇ ਜਾਓਗੇ ਜਦੋਂ ਕੋਠੀ ਤੁਹਾਨੂੰ ਪਸੰਦ ਆ ਜਾਊਗੀ। ਬਾਕੀ ਪਸੰਦ ਤਾਂ ਆ ਹੀ ਗਈ, ਬਾਕੀ ਇੱਕ ਵਾਰੀ ਹੁੰਦਾ ਹੀ ਹੈ ਜੀ ਵੀ ਜਾ ਕੇ ਦੇਖੀਏ ਤੇ ਗੱਲਬਾਤ ਕਰੋਗੇ ਵੇ ਕਿ ਰੇਟ ਹੋ ਜਾਊਗਾ। ਤੇ ਓਨਰ ਦਾ ਜਿਹੜਾ ਮੋਬਾਈਲ ਨੰਬਰ ਹੈ ਉਹ ਆਪਾਂ ਕਈ ਵਾਰੀ ਵੀਡੀਓ 'ਚ ਦੇ ਵੀ ਦਿੰਦੇ ਹਾਂ ਜੀ, ਨੀਚੇ ਤੁਹਾਨੂੰ ਮਿਲ ਗਿਆ ਹੋਊਗਾ, ਤੇ ਜਿਹਨੂੰ ਨਹੀਂ ਮਿਲਿਆ ਤੁਹਾਨੂੰ ਮੈਂ ਦੱਸ ਦਿੰਦਾ, ਅਠਾਸੀ ਚਾਰ ਸੌ ਤਿਹੱਤਰ ਗਿਆਰਾਂ ਇੱਕ ਸੌ ਉਨਤਾਲੀ। ਦੁਬਾਰਾ ਫਿਰ ਤੋਂ ਕਨਫਰਮ ਕਰਵਾ ਦਿੰਦਾ ਜੀ, ਅਠਾਸੀ ਚਾਰ ਸੌ ਤਿਹੱਤਰ ਗਿਆਰਾਂ ਇੱਕ ਸੌ ਉਨਤਾਲੀ ਇਹ ਮਾਲਕ ਦਾ ਨੰਬਰ ਹੈ। ਮਾਲਕ ਨਾਲ ਤੁਹਾਡੀ ਪੂਰੀ ਗੱਲ ਹੋ ਜੂਗੀ, ਜਿਹੜੀ ਵੀ ਗੱਲ ਕਰਨੀ ਹੋਈ ਮਾਲਕ ਨਾਲ ਕਰ ਲਿਓ ਗੱਲਬਾਤ ਕਰਕੇ। ਤੇ ਜਿਹਨੂੰ ਵੀ ਕੋਠੀ ਪਸੰਦ ਆਈ ਹੈ, ਖਰੀਦਣ ਦਾ ਚਾਹਵਾਨ ਹੈ, ਖਰੀਦ ਸਕਦੇ ਹੋ ਜੀ। ਬਾਕੀ ਮੇਰੇ ਵੱਲੋਂ ਸਾਰਾ ਕੁਝ ਮੈਂ ਤੁਹਾਨੂੰ ਦੱਸਤਾ, ਵੀਡੀਓ ਵੀ ਸਾਰੀ ਤੁਸੀਂ ਦੇਖ ਲਈ। ਕੁਝ ਵੀ ਰਹਿ ਗਿਆ ਹੋਵੇ, ਕੁਝ ਵੀ ਜਾਣਕਾਰੀ ਰਹਿ ਗਈ ਹੋਵੇ, ਤੁਸੀਂ ਮਾਲਕ ਨੂੰ ਫੋਨ ਕਰ ਲਿਓ, ਮਾਲਕ ਤੁਹਾਨੂੰ ਸਾਰਾ ਕੁਝ ਕਨਫਰਮ ਕਰਵਾ ਦੇਣਗੇ ਜੀ। ਬਾਕੀ ਵੀਡੀਓ 'ਚ ਸਾਰਾ ਕੁਝ ਤੁਸੀਂ ਦੇਖਿਆ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਤੇ ਇਸੇ ਤਰ੍ਹਾਂ ਦੀ ਡੇਲੀ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਅਲੱਗ-ਅਲੱਗ ਏਰੀਆ 'ਚੋਂ ਹਰ ਰੋਜ਼ ਆਪਾਂ ਕੋਠੀ ਘਰ ਮਕਾਨ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ ਇਸੇ ਤਰ੍ਹਾਂ ਦੀ ਨਵੀਂ ਵੀਡੀਓ ਹਰ ਰੋਜ਼ ਦੇਖਣ ਵਾਸਤੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਮਿਲਦੇ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਘਰ ਮਕਾਨ ਦੇ ਨਾਲ ਜੀ। ਜੇ ਕਿਸੇ ਨੇ ਸੇਲ ਕਰਨੀ ਹੈ ਆਪਣੇ ਕੋਲੇ ਭੇਜੋ, ਉੱਪਰ ਨੰਬਰ ਆਪਣਾ ਚੱਲਦਾ ਰਹਿੰਦਾ। ਤੇ ਅਗਲੀ ਵੀਡੀਓ 'ਚੋਂ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ, ਕਰੋ ਕਮੈਂਟ, ਲੈ ਕੇ ਆਪਾਂ ਪਹੁੰਚ ਜਾਵਾਂਗੇ।